ਤਬ ਬੰਦੇ ਨੈ ਦੌੜ ਕਰ ਲਿਓ ਸਮਾਣਾ ਮਾਰ।
ਤਾਂ ਆਖਦੇ ਨੇ ਬੰਦਾ ਸਿੰਘ ਬਹਾਦਰ ਬਾਬਤ ਭਾਈ ਰਤਨ ਸਿੰਘ ਭੰਗੂ ਜੀ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਦਿਆਂ ਕਹਿੰਦੇ, ਬੰਦਾ ਸਿੰਘ ਬਹਾਦਰ ਸਮਾਣੇ ਸ਼ਹਿਰ ਦੇ ਉੱਤੇ ਜਾ ਚੜ੍ਹਿਆ। ਸਮਾਣੇ ਸ਼ਹਿਰ ਦੇ ਅੰਦਰ ਸਿੱਖਾਂ ਨੇ ਰੱਜ ਕੇ ਲੁੱਟ ਮਚਾਈ ਹੈ, ਰੱਜ ਕੇ ਇੱਥੇ ਸੋਧੇ ਲਾਏ ਨੇ ਤੇ ਇਸ ਸ਼ਹਿਰ ਦੇ ਉੱਤੇ ਜਦੋਂ ਫੌਜ ਚੜ੍ਹੀ ਹੈ, ਇੱਥੋਂ ਦੇ ਜ਼ਾਲਮ ਉਹ ਜਿਹੜੇ ਜਲਾਦ ਸਨ, ਉਹ ਜਿਹੜੇ ਹਕੂਮਤ ਦੇ ਪੈਰੋਕਾਰ ਸਨ, ਹਕੂਮਤ ਦੇ ਜਿਹੜੇ ਉਸ ਸਮੇਂ ਦੇ ਖਬਰਚੀ ਸਨ ਜਾਂ ਜਿਨ੍ਹਾਂ ਨੇ ਜ਼ੁਲਮ ਦੇ ਵਿੱਚ ਸਿੱਖਾਂ ਦੇ ਖਿਲਾਫ ਮੁਗਲਾਂ ਦਾ ਸਾਥ ਦਿੱਤਾ ਸੀ, ਉਹਨਾਂ ਨੂੰ ਸੋਧਣ ਲਈ ਸਮਾਣੇ ਉੱਤੇ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਜਾ ਚੜ੍ਹੀਆਂ ਨੇ।
ਫਤਿਹ ਆਈ ਫਤਿਹ ਸਿੰਘ ਕੋ, ਸੋ ਬੰਦੇ ਕੀਓ ਫੌਜਦਾਰ।
ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਕੇ ਚੱਕ ਪਹੁੰਚੇ ਸਨ ਪਿੰਡ, ਤਦੋਂ ਇੱਥੇ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਸੀ। ਇੱਥੋਂ ਦਾ ਹੀ ਸਿੰਘ ਹੈ ਫਤਿਹ ਸਿੰਘ, ਇਹਨੂੰ ਬੰਦਾ ਸਿੰਘ ਬਹਾਦਰ ਨੇ ਜਦੋਂ ਆਪਣੇ ਨਾਲ ਮਿਲਾਇਆ, ਇਹ ਚੱਲ ਕੇ ਆਇਆ ਬੰਦਾ ਸਿੰਘ ਬਹਾਦਰ ਦਾ ਸਾਥ ਦੇਣ, ਤਦੋਂ ਇਹਦੀ ਸੂਰਬੀਰਤਾ ਨੂੰ, ਇਹਦੀ ਬਹਾਦਰੀ ਨੂੰ ਵੇਖਦਿਆਂ ਹੋਇਆਂ ਬੰਦਾ ਸਿੰਘ ਬਹਾਦਰ ਨੇ ਇਹਨੂੰ ਜਰਨੈਲ ਥਾਪ ਦਿੱਤਾ ਹੈ, ਇਹਨੂੰ ਆਗੂ ਬਣਾ ਕੇ ਅੱਗੇ ਲਾ ਲਿਆ ਹੈ ਤੇ ਇਹ ਫੌਜ ਦੀ ਕਮਾਂਡ ਕਰ ਰਿਹਾ ਹੈ ਤੇ ਸਾਰੀ ਫੌਜ ਜਿਹੜੀ ਹੈ ਉਹ ਸਮਾਣੇ ਜਾ ਚੜ੍ਹੀ।
ਚੌਪਈ ਲਿਓ ਮਾਰ ਜਬ ਸ਼ਹਿਰ ਸਮਾਣੋ, ਤਬ ਤੁਰਕਨ ਸਿਰ ਕਹਿਰ ਬਿਹਾਣੋ।
ਜਦੋਂ ਸਿੱਖਾਂ ਨੇ ਸਮਾਣਾ ਸ਼ਹਿਰ ਮਾਰ ਲਿਆ, ਜਿੱਤ ਲਿਆ, ਤਦੋਂ ਦੁਸ਼ਟ ਤੁਰਕਾਂ ਦੇ ਸਿਰ ਕਹਿਰ ਦਾ ਸਮਾਂ ਆ ਗਿਆ। ਉਹ ਡਰਨ ਲੱਗੇ, ਥਰ ਥਰ ਕੰਬਣ ਲੱਗੇ ਵੀ ਸਮਾਣਾ ਸ਼ਹਿਰ ਲੁੱਟਿਆ ਗਿਆ ਹੈ।
ਬਿਨ ਬੋਦੀ ਜੋ ਸਿੰਘਨ ਪਾਇਓ, ਤੂੰਬੜ ਜਿਮ ਤਿਨਾ ਸੀਸ ਉਡਾਇਓ।
ਕਿਉਂਕਿ ਹੁਣ ਸਮਾਣੇ ਦੇ ਵਿੱਚ ਮੁਸਲਮਾਨਾਂ ਦੀ ਬਹੁਤੀ ਆਬਾਦੀ ਸੀ, ਉੱਥੇ ਹਿੰਦੂਆਂ ਦੀ ਆਬਾਦੀ ਸੀ। ਹੁਣ ਮੁਸਲਮਾਨਾਂ ਦੀ ਪਹਿਚਾਣ ਵੱਖਰੀ ਹੋ ਜਾਂਦੀ ਹੈ, ਹਿੰਦੂਆਂ ਦੀ ਪਹਿਚਾਣ ਵੱਖਰੀ ਹੋ ਜਾਂਦੀ ਹੈ। ਤਾਂ ਆਖਦੇ ਨੇ ਜਿਨ੍ਹਾਂ ਦੇ ਸਿਰ ਬੋਦੀ ਰੱਖੀ ਹੋਈ ਹੈ ਉਹਨਾਂ ਨੂੰ ਕੁਝ ਨਹੀਂ ਕਿਹਾ ਗਿਆ, ਤੇ ਜਿਨ੍ਹਾਂ ਦੇ ਪਛਾਣ ਮੁਗਲਾਂ ਵਜੋਂ ਹੋਈ ਹੈ ਉਹਨਾਂ ਦੇ ਸਿਰ ਧੜ ਤੋਂ ਉਡਾ ਦਿੱਤੇ ਸਿੰਘਾਂ ਨੇ, ਭਾਵ ਸਿਰ ਲਾਹ ਦਿੱਤੇ, ਕਿਸੇ ਨੂੰ ਵੀ ਛੱਡਿਆ ਨਹੀਂ।
ਦੋਹਰਾ ਬਜੀਦੇ ਕਾਰਾ ਜਬ ਕੀਓ, ਸਮਾਣੀਏ ਭੀ ਥੇ ਨਾਲ।
ਜਦੋਂ ਵਜੀਦੇ ਨੇ ਸਰਹੰਦ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦਾ ਜ਼ੁਲਮ ਕੀਤਾ ਸੀ ਨਾ, ਤਦੋਂ ਇਹ ਸਮਾਣੇ ਦੇ ਲੋਕ ਜਿਹੜੇ ਇਹ ਨਾਲ ਸਨ, ਸਹਿਯੋਗੀ ਸਨ, ਤੇ ਇਹ ਕਹਿ ਰਹੇ ਸੀ ਕਿ ਇਹਨਾਂ ਨੂੰ ਖਤਮ ਕਰ ਦਿਓ, ਖਤਮ ਕਰ ਦਿਓ। ਅੱਜ ਉਹਨਾਂ ਜ਼ਾਲਮਾਂ ਨੂੰ ਸੋਧ ਕੇ ਸਿੰਘਾਂ ਨੇ, ਬੰਦਾ ਸਿੰਘ ਬਹਾਦਰ ਦੇ ਸਾਥੀਆਂ ਨੇ, ਸਿੱਖਾਂ ਦੇ ਅੰਦਰ ਉਹ ਜਿਹੜਾ ਰੋਸ ਸੀ ਕਿ ਜ਼ੁਲਮ ਨੂੰ ਵੰਗਾਰਨ ਦਾ, ਜ਼ੁਲਮ ਨੂੰ ਨਾਸ਼ ਕਰਨ ਦਾ, ਅੱਜ ਸਫਲਤਾ ਪ੍ਰਾਪਤ ਹੋਈ ਹੈ ਕਿ ਸਮਾਣਾ ਸ਼ਹਿਰ ਉਜਾੜ ਦਿੱਤਾ ਹੈ।
ਫੌਜਦਾਰ ਉਹ ਥੀ ਉਹ ਵੀ ਹੁਤੈ ਪਾਲਕੀ ਬਾਈ ਬਾਰ।
ਇੱਥੋਂ ਸਮਾਣੇ ਵਿੱਚੋਂ ਬਾਈ ਪਾਲਕੀਆਂ ਨਿਕਲਦੀਆਂ ਸਨ। ਇੱਥੇ ਬਾਈ ਫੌਜਦਾਰ ਨਵਾਬ ਆਦਿਕ ਰਹਿੰਦੇ ਸਨ। ਇਹ ਵੀ ਉਸ ਸਮੇਂ ਜ਼ੁਲਮ ਦੇ ਵਿੱਚ ਸਾਥੀ ਸਨ ਵਜੀਦ ਖਾਂ ਦੇ। ਇਹਨਾਂ ਸਾਰਿਆਂ ਨੂੰ ਰੱਜ ਕੇ ਲੁੱਟਿਆ ਗਿਆ।
ਚੌਪਈ ਸ਼ਹਿਰ ਸਮਾਣੋ ਜਬ ਲਿਓ ਮਾਰ, ਗਇਓ ਦਲਿੱਦਰ ਦਲਿੱਦਰਨ ਬਾਰ।
ਜਦੋਂ ਸਮਾਣੇ ਸ਼ਹਿਰ ਨੂੰ ਜਿੱਤਿਆ ਗਿਆ, ਤਦੋਂ ਸਿੱਖਾਂ ਨੇ ਰੱਜ ਕੇ ਸਮਾਣੇ ਸ਼ਹਿਰ ਨੂੰ ਲੁੱਟਿਆ। ਇੱਥੋਂ ਇੰਨਾ ਕੁ ਸੋਨਾ ਚਾਂਦੀ ਪ੍ਰਾਪਤ ਹੋਇਆ ਕਿ ਜਿਨ੍ਹਾਂ ਸਿੱਖਾਂ ਨੇ ਕਿਸੇ ਸਮੇਂ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਕਿਹਾ ਸੀ ਕਿ ਅਸੀਂ ਫੌਜਾਂ ਲੈ ਕੇ ਆਵਾਂਗੇ, ਜ਼ੁਲਮ ਨੂੰ ਵਗਾਰਾਂਗੇ, ਜ਼ੁਲਮ ਦਾ ਨਾਸ਼ ਕਰਕੇ ਖਾਲਸੇ ਦਾ ਰਾਜ ਖੜ੍ਹਾ ਕਰਾਂਗੇ, ਅੱਜ ਉਹਨਾਂ ਜਦੋਂ ਖਾਲਸੇ ਦਾ ਰਾਜ ਖੜ੍ਹਾ ਕੀਤਾ ਹੈ, ਅੱਜ ਜਦੋਂ ਧੁੰਮਾਂ ਪਈਆਂ ਨੇ ਬੰਦਾ ਸਿੰਘ ਬਹਾਦਰ ਦੇ ਨਾਮ ਦੀਆਂ, ਅੱਜ ਖਾਲਸਾ ਜੀ ਦੇ ਚਰਚੇ ਹੋ ਰਹੇ ਨੇ ਹਰ ਪਾਸੇ, ਤਾਂ ਜ਼ਿਕਰ ਮਿਲਦਾ ਇਤਿਹਾਸ ਦੇ ਵਿੱਚੋਂ ਕਿ ਸਿੱਖਾਂ ਰੱਜ ਕੇ ਸੋਨਾ ਲੁੱਟਿਆ, ਰੱਜ ਕੇ ਚਾਂਦੀ ਲੁੱਟੀ, ਬੜਾ ਪੈਸਾ ਸਿੱਖਾਂ ਦੇ ਹੱਥ ਆਇਆ, ਜਿਨ੍ਹਾਂ ਜਾ ਕੇ ਮਿੰਨਤਾਂ ਕੀਤੀਆਂ ਸਨ ਕਿ ਸਾਨੂੰ ਪੈਸਾ ਦਿਓ, ਰਾਸ਼ਨ ਦਿਓ, ਵਸਤਾਂ ਦਿਓ ਤਾਂ ਕਿ ਅਸੀਂ ਰਾਜ ਕਮਾ ਸਕੀਏ। ਜਿਨ੍ਹਾਂ ਸਿੱਖਾਂ ਨੇ, ਜਿਨ੍ਹਾਂ ਲੋਕਾਂ ਨੇ ਸਾਥ ਦਿੱਤਾ ਸੀ ਬੰਦਾ ਸਿੰਘ ਬਹਾਦਰ ਦਾ, ਅੱਜ ਉਹਨਾਂ ਲੋਕਾਂ ਦੇ ਕਰਜ਼ੇ ਲਾਹੁਣ ਦੀ ਵਾਰੀ ਆ ਗਈ ਹੈ। ਅੱਜ ਦਲਿੱਦਰ ਕੱਢੇ ਗਏ ਨੇ ਖਾਲਸਾ ਜੀ। ਅੱਜ ਖਾਲਸਾ ਜੀ ਉਹ ਧਨ ਨੂੰ ਲੈ ਕੇ ਘਰੋਂ ਘਰੀ ਜਾਂਦਾ ਹੈ ਜਿਹਦਾ ਕਿਸੇ ਦਾ ਕੋਈ ਕੁਛ ਦੇਣਾ ਹੈ, ਕੁਛ ਉਧਾਰ ਫੜਿਆ ਹੋਇਆ ਸੀ, ਕਿਉਂਕਿ ਸਿੱਖਾਂ ਨੇ ਵਾਅਦਾ ਕੀਤਾ ਸੀ ਕਿ ਇੱਕ ਵਾਰੀ ਖਾਲਸੇ ਦਾ ਰਾਜ ਆ ਜਾਣ ਦਿਓ, ਤੁਹਾਡਾ ਸਾਰਾ ਰੁਪਈਆ ਪਾਈ ਪਾਈ ਕਰਕੇ ਚੁਕਾਇਆ ਜਾਵੇਗਾ। ਜੇ ਲੜਦੇ ਹੋਏ ਅਸੀਂ ਮਾਰੇ ਵੀ ਗਏ ਤਾਂ ਖਾਲਸਾ ਸਦਾ ਹੀ ਤੁਹਾਡਾ ਰਿਣੀ ਰਹੇਗਾ ਤੇ ਤੁਹਾਡੇ ਕਰਜ਼ ਨੂੰ ਸਿਰ ਮੱਥੇ ਮੰਨ ਕੇ ਅਗਲੇ ਜਨਮ ਵਿੱਚ ਵੀ ਚੁਕਾਉਣ ਦਾ ਦਮ ਰੱਖਦਾ ਹੈ, ਸਾਹਸ ਰੱਖਦਾ ਹੈ। ਅਗਲੀਆਂ ਪੀੜ੍ਹੀਆਂ ਵੀ ਆ ਕੇ ਤੁਹਾਡਾ ਕਰਜ਼ਾ ਲਾਹੁਣਗੀਆਂ। ਅੱਜ ਉਹਨਾਂ ਲੋਕਾਂ ਦਾ ਪਿਆਰ ਜਿਹੜਾ ਉਹ ਦੇਖਿਆ ਹੈ ਤੇ ਅੱਜ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਨੇ, ਉਹਨਾਂ ਸਿੱਖਾਂ ਨੇ, ਖਾਲਸਾ ਜੀ ਨੇ ਉਹ ਧਨ ਲੈ ਕੇ ਕਰਜ਼ੇ ਮੋੜੇ ਨੇ।
ਤਬ ਬੰਦੇ ਨੇ ਚਿੱਤ ਵਿਚਾਰੀ, ਵਜ਼ੀਰੈ ਲੁੱਟੀਏ ਫੌਜ ਕਰ ਭਾਰੀ।
ਤਾਂ ਆਖਦੇ ਨੇ ਬੰਦਾ ਸਿੰਘ ਬਹਾਦਰ ਨੇ ਆਪਣੇ ਚਿੱਤ ਵਿੱਚ ਵਿਚਾਰ ਕੀਤੀ, ਜੇ ਇੱਕ ਸਮਾਣੇ ਨੂੰ ਮਾਰਿਆ ਇੰਨਾ ਧਨ ਮਿਲ ਸਕਦਾ ਹੈ, ਸੋਨਾ ਮਿਲ ਸਕਦਾ ਹੈ, ਸੋਚ ਕੇ ਵੇਖੀਏ ਵੀ ਜਦੋਂ ਸਰਹੰਦ ਨੂੰ ਮਾਰਾਂਗੇ ਜਦੋਂ ਉਸ ਜ਼ੁਲਮ ਦੀ ਜੜ੍ਹ ਨੂੰ ਬਿਲਕੁਲ ਨਾਸ਼ ਕਰ ਦਿਆਂਗੇ, ਜਦੋਂ ਉਸ ਰਾਜ ਨੂੰ ਮਿੱਟੀ ਵਿੱਚ ਬਣਾਵਾਂਗੇ, ਫਿਰ ਵੇਖਣਾ ਖਾਲਸਾ ਜੀ ਹੋਰ ਕਿੰਨੀ ਚੜ੍ਹਦੀ ਕਲਾ ਹੁੰਦੀ। ਤਾਂ ਆਖਦੇ ਨੇ ਜਦੋਂ ਵਜੀਦ ਖਾਂ ਨੂੰ ਲੁੱਟਣਾ ਹੈ, ਭਾਰੀ ਫੌਜ ਕਰਕੇ ਲੁੱਟੀਏ, ਕਿਉਂਕਿ ਪਿੱਛੇ ਸਿੰਘਾਂ ਦੇ ਗਰੀਬੀ ਸੀ, ਦੂਣੇ ਚੌਣੇ ਜਿਹੜੇ ਪੈਸੇ ਵਿਆਜੀ ਲਏ ਸਨ ਸ਼ਸਤਰ ਲੈਣ ਵਾਸਤੇ, ਬਸਤਰ ਲੈਣ ਵਾਸਤੇ, ਘੋੜੇ ਲੈਣ ਵਾਸਤੇ, ਉਹ ਮਾਇਆ ਮੋੜਨੀ ਸੀ। ਤੇ ਹੁਣ ਖਾਲਸਾ ਜੀ ਝੋਲੀਆਂ ਭਰ ਕੇ ਸੋਨੇ ਅਤੇ ਚਾਂਦੀ ਦੀਆਂ ਉਹ ਪੈਸਾ ਇਕੱਠਾ ਕਰਕੇ ਉਹਨਾਂ ਲੋਕਾਂ ਦੇ ਕਰਜ਼ੇ ਲਾਹੁਣ ਵਾਸਤੇ ਗਿਆ ਹੈ। ਤਾਂ ਲਿਖਦੇ ਨੇ, ਦੂਜੇ ਇਤਿਹਾਸ ਵਿੱਚ ਲਿਖਿਆ ਹੈ ਕਿ ਬੰਦਾ ਸਿੰਘ ਬਹਾਦਰ ਨੇ ਕਿਹਾ, ਖਾਲਸਾ ਜੀ ਦੇਣਾ ਲੈਣਾ ਦੇ ਕੇ ਦਬਾ ਦਬ ਹੱਲੇ ਨਾਲ ਆ ਜਾਇਓ। ਇਉਂ ਸਿੰਘ ਫਿਰ ਮੁੜੇ ਨੇ ਦੂਰ ਦੂਰ ਆਪੋ ਆਪਣੇ ਘਰਾਂ ਨੂੰ ਸਾਂਭ ਕੇ, ਕਰਜ਼ੇ ਮੋੜ ਕੇ ਵਾਪਸ, ਤੇ ਜੋ ਕੁਝ ਬਾਕੀ ਬਚਿਆ ਸੀ ਉਹਨੂੰ ਨਾਲ ਸੰਭਾਲਦਿਆਂ ਹੋਇਆਂ ਆ ਹਾਜ਼ਰ ਹੋਏ ਨੇ ਬੰਦਾ ਸਿੰਘ ਬਹਾਦਰ ਦੇ ਨਾਲ। ਹੁਣ ਬੰਦਾ ਸਿੰਘ ਬਹਾਦਰ ਦਾ ਇਰਾਦਾ ਹੋਇਆ ਕਿ ਜਿਹੜੇ ਸਿੰਘ ਰਹਿ ਗਏ ਨੇ, ਭਾਵ ਕੁਝ ਅਨੰਦਪੁਰ ਰੁਕੇ ਹੋਏ ਨੇ, ਕੁਝ ਕੀਰਤਪੁਰ ਫੌਜਾਂ ਦੇ ਰੁਕੇ ਹੋਏ ਨੇ, ਬੈਠੇ ਹੋਏ ਨੇ, ਉਹ ਸਿੰਘ ਲੁੱਟ ਤੋਂ ਰਹਿ ਜਾਣਗੇ। ਇਸ ਕਰਕੇ ਉਹਨਾਂ ਨੂੰ ਵੀ ਨਾਲ ਮਿਲਾਉਣਾ ਜ਼ਰੂਰੀ ਸੀ, ਕਿਉਂਕਿ ਸਰਹੰਦ ਨੂੰ ਮਾਰਨਾ, ਸਰਹੰਦ ਨੂੰ ਫਤਿਹ ਕਰਨਾ ਇੱਕ ਬਹੁਤ ਵੱਡਾ ਅਹਿਮ ਕਾਰਜ ਸੀ। ਇਹਦੇ ਵਾਸਤੇ ਬਹੁਤ ਸਾਰੇ ਹਥਿਆਰਾਂ ਦੀ ਲੋੜ ਸੀ, ਇਹਦੇ ਵਾਸਤੇ ਬਹੁਤ ਸਾਰੀਆਂ ਫੌਜਾਂ ਦੀ ਲੋੜ ਸੀ। ਇਸ ਕਰਕੇ ਆਖਦੇ ਨੇ ਬੰਦਾ ਸਿੰਘ ਬਹਾਦਰ ਉਡੀਕ ਕਰ ਰਿਹਾ ਹੈ ਕਿ ਜਿਹੜੇ ਸਿੰਘ ਘਰੋਂ ਘਰੀ ਗਏ ਨੇ ਜਾਂ ਜਿਨ੍ਹਾਂ ਤੱਕ ਹੁਕਮਨਾਮੇ ਪਹੁੰਚੇ ਨੇ ਹਲੇ ਉਹ ਆ ਰਹੇ ਨੇ, ਉਹ ਆ ਕੇ ਸ਼ਾਮਲ ਹੋ ਜਾਵਣ।